ਆਪਣੇ ਜ਼ਿਲ੍ਹਾ ਪ੍ਰਧਾਨ ਭਰਾਵੋ, ਦਿਨ ਰਾਤ ਇੱਕ ਕੀਤੀ ਹੋਈ ਹੈ। ਚਾਰ ਚੁਫੇਰੇ ਹਰੇਕ ਪਿੰਡ ਦੀ ਮੰਗ ਇਹ ਹੈ ਵੀ ਉੱਪਰਲੇ ਆਗੂ ਆਉਣ ਸਾਡੇ, ਤਾਂ ਕਿ ਸਾਨੂੰ ਪੂਰੀ ਵਿਆਖਿਆ ਇੰਨੀ ਸਾਥੋਂ ਨਹੀਂ ਸਮਝਾਈ ਜਾਂਦੀ ਜਿੰਨੀ ਇਹ ਸਮਝਾ ਦਿੰਦੇ ਨੇ। ਤੇ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਵੀ ਕਰਦੇ ਆ, ਪਰ ਇਹ ਨਾ ਹੋਵੇ ਜਦੋਂ ਆਪਣੇ ਘਰੇ ਵਿਆਹ ਹੁੰਦਾ ਹੈ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲਾਂ ਆਪਾਂ ਕਾਰਡ ਫੜਾਏ ਉਹਨਾਂ ਤੇ ਬਰਾਤ ਆਉਣਾ ਤਾਂ ਸ਼ਗਨ ਤੇ ਆਉਣਾ, ਆਪਾਂ ਯਾਦ ਰੱਖਦੇ ਵੀ ਫਲਾਣੇ ਦਿਨ ਕਾਰਡ ਫੜਾ ਕੇ ਅਸੀਂ ਜਾਣਾ ਹੈ। ਪਰ ਅਸੀਂ ਚਾਹੇ ਤਿੰਨ ਵਾਰੀ ਕਿਹਾ ਹੀ ਹੈ ਭਰਾਵੋ, ਸਾਨੂੰ ਭੁੱਲ ਜਾਂਦੇ ਹੋ ਵੀ ਦੁਬਾਰੇ। ਕਈ ਤਾਂ ਸਾਨੂੰ ਭਰਾ ਇਹੋ ਜਿਹੇ ਵੀ ਨੇ ਜਿਹੜੇ ਸਾਨੂੰ ਲਾਂਭਾ ਦਿੰਦੇ ਨੇ, ਯਾਰ ਅਸੀਂ ਤਿਆਰ ਹੋਏ ਬੈਠੇ ਰਹੇ, ਤੁਸੀਂ ਸਾਨੂੰ ਸੱਦਣ ਹੀ ਨਹੀਂ ਆਏ। ਇਹ ਭਰਾਵੋ ਲੜਾਈ ਸਾਰੇ ਲੋਕਾਂ ਦੀ ਹੈ, ਅਸੀਂ ਨਹੀਂ ਤੁਹਾਨੂੰ ਸੱਦਣਾ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਸੱਦਣਾ ਲੋਕਾਂ ਨੂੰ, ਫੇਰ ਤਾਂ ਇਹ ਮਸਲਾ ਇਕੱਠ ਭਰ ਲਾਂਗੇ ਆਪਾਂ ਬੱਸਾਂ। ਜੇ ਐਂ ਹੋਵੇ ਵੀ ਉਹ ਨਿੰਮੇ ਵਰਗੇ ਆਉਣਗੇ, ਹੁਣ ਪਿੰਡੀ ਚੋਂ ਵਾਰ-ਵਾਰ ਫੋਨ ਆਉਂਦਾ ਹੈ, ਨਿੰਮੇ ਤੂੰ ਆ ਗੱਡੀ ਲੈ ਕੇ ਜਾਈਂ, ਚਮਕੌਰ ਤੁਸੀਂ ਜਾਇਓ ਜੀ ਉਧਰ ਪਿੰਡੀ ਵਾਲਿਆਂ ਨਾਲ।
ਚਲੋ ਹਾਂ, ਚਲੋ ਭਗਤ ਮੇਰੇ ਨਾਲ ਬਹਿ ਜਾਓ।
ਤੇ ਭਰਾਵੋ ਹੁਣ ਸਾਰੇ ਪਿੰਡਾਂ 'ਚ ਸੱਥਾਂ 'ਚ ਬੈਠੇ ਨੇ, ਉਧਰ ਪਿੰਡੀ 'ਚੋਂ ਫੋਨ ਵੱਜਦਾ, ਉਧਰ ਧੂਰਕੋਟੋਂ ਵੱਜੀ ਜਾਂਦਾ, ਬਿੰਦਕ ਨੂੰ ਰੂੜੇ ਕਦੋਂ ਵੱਜਣ ਲੱਗ ਜਾਣਾ। ਇੱਕ ਪਹਿਲਾਂ ਟੀਮ ਭੇਜੀ ਆ ਨੂਣੇ ਦੇ ਨਾਲ, ਦੂਜੀ ਆ ਨਿੰਮੇ ਨਾਲ ਤੋਰਤੀ, ਹੁਣ ਤੀਜਾ ਫੇਰ ਮੈਂ ਉਦੋਂ ਮਗਰ ਜਾਣਾ। ਜਾਂਦੀ ਇਹੋ ਜਿਹੇ ਹਾਲਾਤ ਬਣੇ ਪਏ ਨੇ। ਜੇ ਤਾਂ ਭਰਾਵੋ ਤੁਸੀਂ ਸਾਰੇ ਤੁਰ ਪਏ ਤਾਂ ਤਾਂ ਬੱਸਾਂ ਭਰ ਦਿਆਂਗੇ। ਜੇ ਭਰਾਵੋ ਆਈ ਆ ਵੀ ਚੱਲ ਕੋਈ ਗੱਲ ਨਹੀਂ ਯਾਰ ਮੀਟਿੰਗ ਹੀ ਆ, ਉਹ ਪ੍ਰਧਾਨ ਹੀ ਆਇਆਗਾ, ਫੇਰ ਭਰਾਵੋ ਜ਼ਮੀਨਾਂ ਜਾਣਗੀਆਂ। ਰੋਟੀ ਦੀ ਲੜਾਈ ਆ, ਰੋਟੀ ਦੀ, ਇਕੱਲੀ ਜ਼ਮੀਨਾਂ ਦੀ ਲੜਾਈ ਨਹੀਂ। ਇਸ ਕਰਕੇ ਬੇਨਤੀ ਕਰਦੇ ਆ। ਹੁਣ ਇੱਕ ਹੋਰ ਤੁਹਾਨੂੰ ਦੱਸਦੇ ਆ, ਗਿਆਰਾਂ ਤਰੀਕ ਨੂੰ ਉਹ ਉਸੇ ਗੱਡੀ 'ਚ ਬਹਿ ਜਾਣਾ ਜਾਂ
ਉਹਦਾ ਤਾਂ ਜਾਣਦਾ ਹੀ ਆ ਭਗਤਾ। ਆਹ ਤਾਂ ਭਜਾਈ ਭੱਜੀ ਜਾਵੇ।
ਗਿਆਰਾਂ ਤਰੀਕ ਨੂੰ ਭਰਾਵੋ ਜੋਗਿੰਦਰ ਉਗਰਾਹਾਂ ਨੂੰ ਮੰਗ ਕੀਤੀ ਆਪਾਂ। ਪਹਿਲਾਂ ਉਹਨੇ ਦਸ ਨੂੰ ਆਉਣਾ ਸੀ, ਉਹਨੇ ਪੂਰੇ ਪੰਜਾਬ 'ਚ ਭਰਾਵੋ ਨਹੀਂ ਗੇੜਾ ਲੱਗਦਾ। ਗਿਆਰਾਂ ਤਰੀਕ ਨੂੰ ਆਉਣਗੇ ਆਪਣੇ ਕੋਲੇ ਨੌ ਵਜੇ ਦੇ ਨੂੰ। ਤੁਹਾਨੂੰ ਸਾਰਿਆਂ ਨੂੰ ਸੱਦਾ ਹੈ, ਤੁਸੀਂ ਆਪੋ ਆਪਾ ਨਹੀਂ ਆਉਣਾ, ਤੁਸੀਂ ਹੋਰ ਨਾਲ ਲੈ ਕੇ ਆਉਣੇ ਨੇ ਆਪੋ ਆਪਣੇ ਗਵਾੜਾਂ ਦੇ ਵਿੱਚੋਂ, ਸਮੇਤ ਸਾਡੀਆਂ ਮਾਵਾਂ ਭੈਣਾਂ। ਮੈਨੂੰ ਲੱਗਦਾ ਵੀ ਆਹ ਜਗ੍ਹਾ ਥੋੜੀ ਹੋਊ, ਆਪਾਂ ਜਗ੍ਹਾ ਕੋਈ ਹੋਰ ਚੁਣ ਲਾਂਗੇ। ਅੱਜ ਵੀ ਮੈਂ ਪਹਿਲਾਂ ਸੋਚੀ ਜਾਂਦਾ ਸੀ ਵੀ ਡੇਰੇ 'ਚ ਚੁਣ ਲਈਏ ਜਗ੍ਹਾ, ਡੇਰੇ 'ਚ ਕਈ ਵਾਰੇ ਬੰਦਿਆਂ ਨੂੰ ਚੜ੍ਹਨ ਦੀ ਸਮੱਸਿਆ ਆਉਂਦੀ ਹੈ।
ਡੇਰਾ ਵਧੀਆ।
ਬਾਕੀ ਦੇਖ ਲਾਂਗੇ ਆਪਾਂ ਜਿਵੇਂ ਜਿਵੇਂ ਤੁਹਾਡੀ ਰਾਏ ਨਾਲ ਚੱਲਾਂਗੇ, ਕੋਈ ਇਹ ਨਹੀਂ ਵੀ ਖੂਹ ਤੇ ਹੀ ਕਰਨਾ। ਇੱਧਰ ਨਹੀਂ ਧਰਮਸ਼ਾਲਾ 'ਚ ਇੱਥੇ ਖਲਾਰਾ ਜਿਹਾ ਖਿਲਰਿਆ ਪਿਆਗਾ ਤੇ ਕਿਉਂ ਇੱਧਰ ਜਗ੍ਹਾ ਦਾ ਕੰਮ ਚੱਲਦਾ, ਕੋਈ ਆਪਾਂ ਹੋਰ ਜਗ੍ਹਾ ਚੁਣ ਲਾਂਗੇ ਭਰਾਵੋ। ਇਸ ਕਰਕੇ ਬੇਨਤੀ ਕਰਦੇ ਆ ਵੀ ਗਿਆਰਾਂ ਤਰੀਕ 'ਚ ਕੋਈ ਬਾਹਲੇ ਦਿਨ ਨਹੀਂ, ਦੋ ਦਿਨ ਹੀ ਨੇ ਵਿਚਾਲੇ। ਅੱਜ ਅੱਠ ਤਰੀਕ 'ਚ ਬੈਠਾ, ਨੌ ਤੇ ਦਸ ਤਰੀਕ ਹੈ, ਗਿਆਰਾਂ ਨੂੰ ਆਪਾਂ ਪ੍ਰਧਾਨ ਨੇ ਆਉਣਾ, ਬਾਰਾਂ ਤੇ ਉਦੋਂ ਗਾਹਾਂ ਇੱਕ ਦਿਨ ਹੀ ਰਹਿ ਗਿਆ ਵਿਚਾਲੇ ਬਾਰਾਂ ਦਾ, ਤੇਰਾਂ ਤਰੀਕ ਨੂੰ ਜਿਉਂਦੀ ਜਾਣਾ। ਜਾਣੀ ਦੀ ਭਰਾਵੋ ਸਾਰੇ ਵਿਆਹ ਸ਼ਾਦੀਆਂ ਸ਼ਗਨ ਸਾਰੇ ਛੱਡਣੇ ਪੈਣਗੇ ਜੇ ਰੋਟੀ ਬਚਾਉਣੀ ਹੈ, ਨਹੀਂ ਉੱਥੇ ਦਾ ਸ਼ਗਨ ਤੇ ਤਾਂ ਦੋ ਤਿੰਨ ਕੁ ਘੰਟੇ ਹੁੰਦੇ ਆ ਟੌਰ, ਉਸ ਤੋਂ ਬਾਅਦ ਭਰਾਵੋ ਪੈਲਸ ਵਾਲਾ ਧੱਕੇ ਮਾਰਨ ਲੱਗ ਜਾਂਦਾ ਵੀ ਜਾਓ ਭਾਈ ਤੁਹਾਡਾ ਟਾਈਮ ਹੋ ਗਿਆ। ਇਸ ਕਰਕੇ ਬੇਨਤੀ ਹੈ, ਜਿਹੜੀ ਬਗਾਨੀ ਰੋਟੀ ਆ ਉਹ ਥੋੜਾ ਸਮਾਂ ਦੀ ਹੁੰਦੀ ਹੈ, ਆਪਾਂ ਬਗਾਨੇ ਵਾਲੇ ਪਾਸੇ ਵੱਧ ਧਿਆਨ ਦਿੰਦੇ ਆ।
ਤੇ ਭਰਾਵੋ, ਜਿਹੜੀ ਆਪ ਦੀ ਰੋਟੀ ਆ ਘਰੇ ਰੁੱਖੀ ਮਿੱਸੀ ਹੈ, ਉਹ ਰੋਟੀ ਨੂੰ ਆਪਾਂ ਕਾਇਮ ਰੱਖਣਾ ਤਾਂ ਇਕੱਠੇ ਹੋਣਾ ਪੈਣਾ। ਮੇਰੀ ਤਾਂ ਬੇਨਤੀ ਹੈ, ਤੁਹਾਨੂੰ ਸਪੀਕਰਾਂ 'ਚ ਹੀ ਬੋਲਾਂਗੇ, ਸਪੀਕਰਾਂ 'ਚ ਬੋਲਦਿਆਂ ਨੂੰ ਭਰਾਵੋ ਇਕੱਠੇ ਹੋ ਜਾਇਆ ਕਰੋ। ਕਈ ਵਾਰੀ ਉਧਰ ਹਮਲਾ ਹੁੰਦਾ ਸੀ ਪਿੰਡਾਂ 'ਚ, ਘਰਾਂ 'ਚ ਸਕੂਟਰੀਆਂ ਡੱਕਰੀ ਫਿਰਦੇ ਆ, ਆ ਜਾ ਯਾਰ ਫਲਾਣਿਆ ਆ। ਕਈ ਬੰਦਿਆਂ ਤੋਂ ਹੁਣ ਚੱਲ ਮੈਂ ਨੌ ਨਾਲ ਲਵਾਂ, ਜਾਣੀ ਦੋ ਦੋ ਗੇੜੇ ਤਾਂ ਲਾਇਆ ਆ, ਹਜੇ ਤੱਕ ਉਹਨਾਂ ਦੇ ਬੰਦੇ ਮੈਨੂੰ ਦਿਖਾਈ ਨਹੀਂ ਦਿੰਦੇ। ਪਰ ਉਹ ਇਹ ਵੀ ਨਹੀਂ ਕਹਿੰਦੇ ਵੀ ਸਾਥੋਂ ਆਇਆ ਨਹੀਂ ਜਾਂਦਾ, ਉਹ ਕਹਿਣਗੇ ਚੱਲ ਬਾਈ ਆ ਗਿਆ, ਚੱਲ ਬਾਈ ਆ ਗਿਆ। ਜਦੋਂ ਬੱਸ ਲੈ ਕੇ ਵਗ ਜਾਂਦੇ, ਫਿਰ ਆਉਂਦਿਆਂ ਨੂੰ ਉਤਰਦਿਆਂ ਨੂੰ ਜਾਂਦੀ ਸਾਨੂੰ ਲਾਂਭਾ ਮਿਲਦਾ, ਉਹ ਯਾਰ ਤੁਸੀਂ ਸਾਨੂੰ ਬੈਠਿਆਂ ਨੂੰ ਛੱਡ ਗਏ। ਮੂਹਰੇ ਛਿੱਤਰ ਪੈਂਦੇ ਨੇ, ਲੇਟ ਹੁੰਦੇ ਨੇ, ਇਹ ਕਹਿੰਦੇ ਨੇ ਤੁਸੀਂ ਪਹਿਲਾਂ ਭੱਜ ਗਏ। ਭਰਾਵੋ, ਇਸ ਕਰਕੇ ਬੇਨਤੀ ਕਰਦੇ ਆ ਵੀ ਸਾਰੇ ਜ਼ਿੰਮੇਵਾਰੀ ਸਮਝ ਲਓ, ਜੇ ਜ਼ਿੰਮੇਵਾਰੀ ਸਮਝ ਲਾਂਗੇ ਤਾਂ ਬਚ ਜਾਂਗੇ। ਸਾਡੀ ਕੋਈ ਤਨਖਾਹ ਨਹੀਂ, ਸਾਡਾ ਕੋਈ ਕਮਿਸ਼ਨ ਨਹੀਂ। ਜੇ ਕੁਝ ਲੱਗਦਾ ਕਿਸੇ ਨੂੰ ਤਾਂ ਸਾਨੂੰ ਜਨਤਕ ਕੀਤਾ ਜਾਣਾ ਚਾਹੀਦਾ ਵੀ ਆਹ ਤੁਹਾਡੀ ਤਾਂ ਆਹ ਕਮਾਈ ਹੈ, ਤੁਸੀਂ ਤਾਂ ਤਾਂ ਫਿਰਦੇ ਹੋ। ਇਸ ਕਰਕੇ ਬੇਨਤੀ ਹੈ, ਮੂਹਰੇ ਤੁਰਨ ਵਾਲਿਆਂ ਨੂੰ ਜਿਹੜੇ ਦੂਜੇ ਸਿਆਸੀ ਲੋਕ ਨੇ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਆ ਭਰਾਵੋ, ਫਿਰ ਉਹ ਛੁਰਲੀ ਛੱਡਦੇ ਨੇ, ਛੁਰਲੀ ਸਾਨੂੰ ਬਦਨਾਮ ਕਰਨ ਵਾਸਤੇ। ਅਸੀਂ ਖੁੰਡਾਂ ਦੇ ਬੈਠੇ ਉਸ ਛੁਰਲੀ ਨੂੰ ਗਾਹਾਂ ਵਧਾ ਦਿੰਦੇ ਵੀ ਗੱਲ ਤਾਂ ਯਾਰ ਸਹੀ ਹੈ, ਅਸੀਂ ਪੜਤਾਲਦੇ ਨਹੀਂ ਉਸ ਗੱਲ ਨੂੰ ਵੀ ਗੱਲ ਤਾਂ ਇਹ ਜਾਣ ਕੇ ਪੈਰ ਖਿੱਚੇ ਜਾਂਦੇ ਨੇ। ਇਸ ਕਰਕੇ ਭਰਾਵੋ, ਇਹ ਪੈਰ ਖਿੱਚਣ ਵਾਲਿਆਂ ਦੀ ਜਾਣ ਦੀ ਨਾ ਸੁਣਿਆ ਕਰੋ ਤੇ ਉਹਨਾਂ ਨੂੰ ਨਾਲ ਦੀ ਨਾਲ ਜਵਾਬ ਦੇਵੋ। ਜੇ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਉਹਨੂੰ ਕਹੇ ਵੀ ਤੂੰ ਇੱਥੇ ਖੜਾ, ਆਹੀ ਗੱਲ ਬੋਲੀ, ਅਸੀਂ ਬੁਲਾਉਂਦੇ ਹਾਂ ਉਹਨੂੰ, ਫਿਰ ਅਸੀਂ ਆਵਾਂਗੇ, ਅਸੀਂ ਜਵਾਬ ਦੇਵਾਂਗੇ ਉਸ ਗੱਲ ਦਾ। ਇਸ ਕਰਕੇ ਬੇਨਤੀ ਹੈ, ਸੋ ਤੋਂ ਆਸ ਰੱਖਦੇ ਹਾਂ ਗਿਆਰਾਂ ਤਰੀਕ ਨੂੰ ਭਰਾਵੋ ਜੋਗਿੰਦਰ ਉਗਰਾਹਾਂ ਨੇ ਆਉਣਾ ਆਪਣੇ ਪਿੰਡ ਧੌਲੇ ਨੌ ਵਜੇ। ਪਰ ਨੌ ਵਜੇ ਤੋਂ ਪਹਿਲਾਂ ਤੁਸੀਂ ਪੌਣੇ ਨੌ ਵਜੇ ਨੂੰ ਵੱਡਾ ਇਕੱਠ ਹੋਣਾ ਚਾਹੀਦਾ। ਇਹ ਨਹੀਂ ਵੀ ਜੋਗਿੰਦਰ ਨੌ ਵਜੇ ਆਵੇ ਤੇ ਅਸੀਂ ਕਹੀਏ ਵੀ ਚੱਲਦੇ ਆ ਯਾਰ, ਅਸੀਂ ਵੀਹਾਂ ਆ। ਹੁਣ ਵੀ ਮੈਂ ਸਕੂਟਰੀ ਲਈ ਵੀਹਾਂ 'ਚ ਫਿਰਦਾ ਸੀ। ਤੇ ਭਰਾਵੋ ਜਾਣ ਦੀ ਇਸ ਕਰਕੇ ਬੇਨਤੀ ਹੈ, ਮੂਹਰਲੇ ਨੂੰ ਕਾਹਲ ਹੁੰਦੀ ਹੈ ਤੇ ਵੀ ਯਾਰ ਆ ਬੰਦੇ ਨਹੀਂ ਹਜੇ ਆਏ, ਤੇ ਜਿਹੜੇ ਮਗਰ ਆ ਉਹ ਮ- ਸਰਸਰੀ ਕਰੀ ਜਾਂਦੇ ਨੇ। ਇਸ ਕਰਕੇ ਮੈਂ ਤੁਹਾਡਾ ਖਾਸਾ ਟਾਈਮ ਲੈ ਗਿਆ। ਤੇ ਭਰਾਵੋ, ਗਿਆਰਾਂ ਤਰੀਕ ਨੂੰ ਆਪਾਂ ਵੱਡਾ ਇਕੱਠ ਕਰਕੇ ਜੋਗਿੰਦਰ ਉਗਰਾਹਾਂ ਦੀ ਸੰਬੋਧਨ ਜਾਣ ਦੀ ਜਿਹੜੀ ਚਮਕਾ ਜਿਹੜੀ ਮੈਂ ਨਹੀਂ ਦੱਸ ਸਕਦਾ ਉਹ ਭਗਤ ਤੇ ਚਮਕੌਰ ਦੱਸ ਗਏ, ਜਿਹੜੀ ਚਮਕੌਰ ਤੇ ਭਗਤ ਨਹੀਂ ਦੱਸ ਸਕੇ ਉਹ ਜੋਗਿੰਦਰ ਉਗਰਾਹਾਂ ਤੁਹਾਨੂੰ ਦੱਸੂਗਾ, ਸੁਣਾਊਗਾ ਵੀ ਭਰਾਵੋ ਇਹੋ ਜਿਹੇ ਹਮਲੇ ਆ ਰਹੇ ਨੇ। ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ, ਤੁਸੀਂ ਸਾਰੇ ਪ੍ਰਧਾਨ ਹੋ, ਸਾਰੇ ਜ਼ਿੰਮੇਵਾਰ ਹੋ, ਸਾਰੇ ਇਕੱਠੇ ਹੋ ਕੇ ਗਿਆਰਾਂ ਤਰੀਕ ਨੂੰ ਜਿਉਂਦਾਂ ਵਾਲੀ ਤੇਰਾਂ ਤਰੀਕ ਦੀ ਰੈਲੀ 'ਚ ਸਮੇਤ ਸਾਡੀਆਂ ਮਾਵਾਂ ਭੈਣਾਂ, ਆਪਾਂ ਮੀਟਿੰਗ 'ਚ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਲਿਆਉਣਾ। ਇਹ ਬੇਨਤੀ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਕਿਸੇ ਦਾ ਸਵਾਲ ਹੋਵੇ ਭਰਾਵੋ ਜ਼ਰੂਰ ਕਰਕੇ ਜਾਇਓ।